ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਈਏ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਨਦੀ ਕਿਨਾਰਿਓਂ ਦੋ ਜੰਜਾਂ ਚੜੀਆਂ, ਸਰਸਾ ਨਦੀ ਕਿਨਾਰਿਓਂ ਦੋ ਜੰਜਾਂ ਚੜੀਆਂ, ਹਾਂਜੀ ਚੜੀਆਂ। ਵੱਡੇ ਲਾੜਿਆਂ ਨਾਲ ਸਨ ਖੁਦ ਗੁਰੂ ਗੋਬਿੰਦ ਸਿੰਘ, ਜਾਂਜੀ ਚਾਲੀ ਨਾਲ ਸਨ ਯੋਧੇ ਨਿਹੰਗ ਸਿੰਘ, ਹਾਂ ਨਿਹੰਗ ਸਿੰਘ। ਲਾੜੀ ਮੌਤ ਦੇ ਵਰਨ ਨੂੰ ਦਿਲ ਖੁਸ਼ੀਆਂ ਬੜੀਆਂ, ਸਰਸਾ ਨਦੀ ਕਿਨਾਰਿਓਂ ਦੋ ਜੰਜਾਂ ਚੜੀਆਂ, ਹਾਂਜੀ ਚੜੀਆਂ।